ਮੈਨੂੰ ਇਹ ਲੱਗਦਾ ਚਾਹੇ ਆਪਣਾ ਫੀਲਡ ਆ, ਇਹਦੇ ਵਿੱਚ ਨਾ ਫੈਮਿਲੀ ਨੂੰ ਕਨਵਿੰਸ ਕਰਨਾ, ਮਤਲਬ ਇਹ ਸੌਖੀ ਜੌਬ ਨਹੀਂ ਆ।
ਹਾਂ ਹਾਂਜੀ
ਮੈਨੂੰ ਇੱਦਾਂ ਲੱਗਦਾ ਨਾ ਵੀ ਇਹ ਸੌਖੀ ਜੌਬ ਨਹੀਂ ਹੈਗਾ ਵੀ ਘਰਦਿਆਂ ਨੂੰ ਤੁਸੀਂ ਕਹਿ ਸਕੋ ਵੀ ਅਸੀਂ ਐਕਟਰ ਬਣਨਾ, ਅਸੀਂ ਕਾਮੇਡੀ ਕਰਨੀ ਆ, ਮੈਂ ਰਾਈਟਰ ਬਣਨਾ, ਇਹ ਮੈਂ ਬਣਨਾ।
ਹਾਂਜੀ
ਮੈਂ ਉਹ ਜਾਣਨਾ ਚਾਹੁੰਦਾ ਵੀ ਤੁਹਾਡੇ ਨਾਲ ਵੀ ਇਹ ਥੋੜ੍ਹਾ ਇਹ ਪ੍ਰੋਸੈਸ ਸੀਗਾ ਤੁਹਾਡੇ ਵਾਲੇ ਪਾਸੇ ਵੀ ਜਾਂ?
ਭਾਜੀ, ਹੁਣ ਚੇਂਜ ਹੋ ਰਿਹਾ।
ਜੀ।
ਪਹਿਲਾਂ ਪਹਿਲਾਂ ਤਾਂ ਹੋਰ ਔਖਾ ਸੀਗਾ ਕਿਉਂਕਿ ਓਪਰਚੁਨਿਟੀਜ਼ ਘੱਟ ਸੀਗੀਆਂ।
ਜੀ। ਜੀ।
ਹੁਣ ਚੇਂਜ ਹੋ ਰਿਹਾ। ਹੁਣ ਅੱਜ ਕੱਲ੍ਹ ਦੇ ਬੱਚੇ ਤਾਂ ਘਰ ਦੇ ਕੁਝ ਪੁੱਛਦੇ ਹੀ ਨਹੀਂ, ਕਹਿੰਦੇ ਤੂੰ ਜੋ ਕਰਨਾ ਤੇਰੀ ਲਾਈਫ ਹੈ, ਤੂੰ ਕਰ।
ਹੂੰ। ਜੀ।
ਵੈਸਟਰਨ ਜਿਹਾ ਕਨਸੈਪਟ ਆਈ ਜਾਂਦਾ।
ਹੂੰ।
ਮੇਰੇ ਟਾਈਮ 'ਤੇ ਥੋੜ੍ਹਾ ਜਿਹਾ ਉਹ ਸੀਗਾ, ਬਟ ਮੇਰੇ ਘਰਦਿਆਂ ਨੇ ਕਦੀ ਫੋਰਸ ਨਹੀਂ ਕੀਤਾ ਵੀ ਤੂੰ ਆਹੀ ਕਰਨਾ ਜਾਂ ਆਹੀ ਕਰਨਾ।
ਹੂੰ। ਜੀ।
ਠੀਕ ਹੈ, ਮੈਨੂੰ ਆਪ ਨੂੰ ਹੀ ਨਹੀਂ ਸੀ ਪਤਾ, ਮੇਰੇ ਕੋਲ ਐਕਸਪੋਜ਼ਰ ਨਹੀਂ ਸੀ ਭਾਜੀ, ਉਦੋਂ ਇੰਟਰਨੈਟ ਸੀਗਾ ਨਹੀਂ, ਸਾਨੂੰ ਕੁਝ ਪਤਾ ਨਹੀਂ ਸੀ। ਦੋਸਤਾਂ ਯਾਰਾਂ ਨੂੰ ਵੀ ਉਨਾ ਹੀ ਪਤਾ ਸੀ ਜਿੰਨਾ ਤੁਹਾਨੂੰ ਪਤਾ ਸੀਗਾ।
ਜੀ।
ਸਗੋਂ ਮੇਰੇ ਦੋਸਤ ਯਾਰਾਂ ਨੂੰ ਤਾਂ ਸਾਲਿਆਂ ਨੂੰ ਕੁਝ ਵੀ ਨਹੀਂ ਸੀ ਪਤਾ।
ਜੀ।
ਠੀਕ ਹੈ, ਜਮਾਂ ਹੀ <laughs> ਬੁੱਗ ਸੀਗੇ ਤੇ ਜੋ ਮੈਂ ਕਹਿ ਦਿੰਦਾ ਸੀ ਉਹੀ ਕਰ ਲੈਂਦੇ ਸੀ। ਜਾਂ ਸਾਡੇ ਤੋਂ ਕੋਈ ਇੱਕ ਮੁੰਡਾ ਉਹ ਇੱਕ ਦੋ ਹੋਰ ਸੀਗੇ ਜਿਹੜੇ ਕਹਿ ਦਿੰਦੇ ਸੀ, ਅਸੀਂ ਉਹੀ ਕਰ ਲੈਂਦੇ ਸੀ ਸਾਰੇ।
ਜੀ। ਜੀ।
ਤੇ ਉਦੋਂ ਤਾਂ ਐਕਸਪੋਜ਼ਰ ਸੀਗਾ ਹੀ ਨਹੀਂ। ਹੁਣ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਬਹੁਤ ਐਕਸਪੋਜ਼ਰ, ਅੱਜ ਕੱਲ੍ਹ ਤਾਂ ਮਾਂ ਬਾਪ ਤਾਂ ਪੁੱਛਦੇ ਹੀ ਨਹੀਂ, ਕਹਿੰਦੇ ਜੋ ਤੂੰ ਕਰਨਾ ਕਰ ਲੈ।
ਹੂੰ। ਕਰ ਲਓ।
ਮੇਰੇ ਥੈਂਕਫੁਲੀ ਮੇਰੇ ਪੇਰੈਂਟਸ ਜਾਂ ਮੇਰੀ ਵਾਈਫ ਵੱਲੋਂ ਕਦੀ ਵੀ ਇੱਦਾਂ ਦੀ ਕੋਈ ਉਹ ਨਹੀਂ ਆਈ ਕਿ ਤੂੰ ਇਹੀ ਕਰਨਾ ਜਾਂ ਇਹ ਨਹੀਂ ਕਰਨਾ। ਮੈਂ ਜੋ ਵੀ ਕਰਨਾ ਕਰਨ ਦੀ ਕੋਸ਼ਿਸ਼ ਕੀਤੀ ਆ, ਰੱਬ ਦੀ ਮਿਹਰ ਰਹੀ ਹੈ ਕਿ ਆਪਾਂ ਮਾਈਲਡਲੀ ਸਕਸੈਸਫੁਲ ਤਾਂ ਹੋਏ ਹੀ ਆ ਉਹਦੇ 'ਚ।
ਬਿਲਕੁਲ।
ਤੇ ਇਸ ਕਰਕੇ ਉਹਨਾਂ ਨੂੰ ਕੌਨਫੀਡੈਂਸ ਆ ਵੀ ਕਰ ਲੇਗਾ, ਕੁਛ ਨਾ ਕੁਛ ਤਾਂ ਕਰ ਹੀ ਲੇਗਾ।
ਕਰ ਲਏਗਾ, ਕਰ ਲਏਗਾ।
ਬਟ ਹਾਲੇ ਪੇਰੈਂਟਸ ਨੂੰ ਭਾਜੀ ਇੱਦਾਂ ਲੱਗਦਾ ਨਾ ਵੀ ਪੇਰੈਂਟਸ ਤਾਂ ਪੇਰੈਂਟਸ ਆ, ਠੀਕ ਹੈ, ਘਰ ਦੇ ਤਾਂ ਤੁਸੀਂ ਭਾਵੇਂ ਕਿੰਨੇ ਵੱਡੇ ਹੋ ਜਾਓ, ਉਹਨਾਂ ਲਈ ਤਾਂ ਤੁਸੀਂ ਨਿਆਣੇ ਹੀ ਹੋ, ਹੈ ਨਾ।
ਜੀ। ਜੀ। ਨਿਆਣੇ ਹੀ ਆ। ਜੀ।
ਤੇ ਮੇਰਾ ਬ੍ਰਦਰ ਹੈ, ਉਹ ਯੂ ਐਸ 'ਚ ਹੁੰਦਾ, ਤੇ ਮੇਰੇ ਡੈਡੀ ਨੂੰ ਇੱਕ ਵਾਰ ਮੈਂ ਆਪਣੀ ਮਦਰ ਨੂੰ ਕਹਿੰਦੇ ਸੁਣਿਆ, ਮੈਂ ਬਾਹਰ ਖੜਾ ਸੀਗਾ ਤੇ ਉਹ ਉਹਨੂੰ ਕਹਿ ਰਿਹਾ ਸੀ ਵੀ ਮੰਮਾ ਨੂੰ ਕਹਿ ਰਹੇ ਸੀਗੇ ਵੀ ਉਹਨਾਂ ਨੂੰ ਬਈ ਛੋਟੇ ਵਾਲਾ ਤਾਂ ਪਲੇਸ ਸਕਸੈਸਫੁਲ ਹੋ ਗਿਆ ਵੀ ਉਹ ਕਰ ਰਿਹਾ ਲਾਈਫ 'ਚ, ਇਹ ਵੱਡੇ ਵਾਲਾ ਸਾਨੂੰ ਪਤਾ ਨਹੀਂ ਲੱਗਦਾ ਵੀ ਕਰੀ ਕੀ ਜਾਂਦਾ ਹੈ ਨਾ।
ਜੀ। ਜੀ। ਕਰੀ ਜਾਂਦਾ।
ਮੈਂ ਕਿਹਾ ਡੈਡੀ ਚਾਲੀਆਂ ਦਾ ਹੋ ਗਿਆ, ਠੀਕ ਹੈ, ਉਹ ਠੀਕ ਕਰ ਰਿਹਾ ਲਾਈਫ 'ਚ, ਫਾਈਨੈਂਸ਼ੀਅਲੀ ਠੀਕ ਆ, ਤੇ ਹੋਰ ਹੋਰ ਕਰੀ ਕੀ ਜਾਂਦਾ ਦਾ ਕੀ ਮਤਲਬ, ਹੋਰ ਕੀ ਕਰਨਾ ਮੈਂ, ਕਦੇ ਸੈਟਲ ਨਹੀਂ ਹੋ ਰਿਹਾ।
ਹਾਂ, ਅੱਜ ਤੱਕ ਪਤਾ ਨਹੀਂ ਲੱਗਾ। ਜੀ। ਜੀ। ਕੀ ਪਤਾ, ਬਿਲਕੁਲ। ਜੀ।
ਤੇ ਉਹ ਹੁੰਦਾ ਹੀ ਆ।
ਇਹ ਜਦੋਂ ਨਾ ਆਪਾਂ ਮੈਂ ਮੈਂ ਵੀਡੀਓ ਦੇਖੋ ਤੁਹਾਡੀ ਸਾਰੇ ਇੰਜੋਏ ਕਰਦੇ ਆ ਨਾ, ਨੋ ਡਾਊਟ ਇਨ that, ਪਰ ਇਹ ਦਿਮਾਗ 'ਚ ਕੋਈ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਇਹ ਦਿਮਾਗ 'ਚ ਆਉਂਦਾ ਕਿਤੇ ਨਾ ਕਿਤੇ, ਜਾਂ ਘਰਦਿਆਂ ਨੂੰ ਸਮਝਾ ਕੇ ਰੱਖਿਆ ਹੋਇਆ ਵੀ ਬਈ ਇਹ ਤਾਂ ਪਾਰਟ ਆ ਨਾ, ਵੀ ਯਾਰ ਇਹ ਵੀਡੀਓ ਡੈਡੀ ਤੱਕ ਵੀ ਜਾਣੀ ਆ।
ਹਾਂਜੀ ਹਾਂ
ਦੇਖੋ ਆਪਾਂ ਉਹਨਾਂ ਪਰਿਵਾਰਾਂ ਨੂੰ, ਮੈਂ ਤਾਂ ਹੈਗਾ ਬਿਲੋਂਗ ਕਰਦਾ, ਸਾਡੇ ਬਾਪੂ ਨੇ ਅੱਜ ਤੱਕ ਸਾਨੂੰ ਕਦੇ ਕੁਛ ਨਹੀਂ ਕਿਹਾ, ਪਰ ਅੱਜ ਵੀ ਕੁਛ ਹੋ ਜਾਵੇ ਨਾ, ਜਦੋਂ ਸਾਡੀ ਮੰਮੀ ਕਹਿ ਦਿੰਦੀ ਹੈ ਵੀ ਕੋਈ ਨਹੀਂ ਦੱਸਦੀ ਆ ਤੇਰੇ ਪਿਓ ਨੂੰ, ਅਸੀਂ ਅੰਦਰੋਂ ਸਹਿਮ ਜਾਂਦੇ।
ਹਾਂਜੀ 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 ਹਾਂ ਹਾਂ ਹੁੰਦਾ ਹੁੰਦਾ ਹੀ ਹੈ, ਹਰ ਘਰ 'ਚ ਹੁੰਦਾ।
ਕਿਹਾ ਵੀ ਕੁਛ ਨੇ ਨਹੀਂ ਸਾਡੇ ਬਾਪੂ ਨੇ ਸਾਨੂੰ ਕਿਹਾ ਵੀ ਕੁਛ ਨਹੀਂ, ਸਾਡੀ ਮਾਂ ਅੱਜ ਵੀ ਕਹਿ ਦੇਵੇ ਨਾ ਕੋਈ ਨੇ ਦੱਸਦੀ ਆ ਤੇਰੇ ਪਿਓ ਨੂੰ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਉਹ ਓਪੀਨੀਅਨ ਤੁਹਾਡਾ ਜਾਣਨਾ ਚਾਹੁੰਦਾ ਵੀ ਇੱਕ ਵਾਰੀ ਪੋਸਟ ਕਰਨ ਤੋਂ ਪਹਿਲਾਂ ਬੰਦੇ ਦਿਮਾਗ 'ਚ ਆਉਂਦਾ ਵੀ ਇਹ ਫਾਦਰ ਸਾਹਿਬ ਕੋਲ ਜਾਣੀ ਆ।
ਆਉਂਦਾ ਭਾਜੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਚੀਜ਼ ਨਾ ਥੋੜ੍ਹਾ ਜਿਹਾ ਸਕਸੈਸ ਨਾਲ ਨਾ ਨਿਗੇਟ ਹੋ ਜਾਂਦੀ ਆ।
ਹੂੰ।
ਜੇ ਕੰਮ ਨਹੀਂ ਚੱਲਦਾ ਨਾ,
ਹੂੰ।
ਤੇ ਫਿਰ ਤੁਸੀਂ ਇੱਦਾਂ ਦੀ ਕੋਈ ਚੀਜ਼ ਪਾਓ ਜਿਹੜੀ ਥੋੜ੍ਹੀ ਤੁਸੀਂ ਕੌਨਫੀਡੈਂਟ ਨਹੀਂ ਹੋ ਵੀ ਲੋਕੀ ਕਿੱਦਾਂ ਲੈਣਗੇ, ਉਦੋਂ ਥੋੜ੍ਹਾ ਜਿਹਾ ਦਿਲ ਇੱਦਾਂ ਹੁੰਦਾ ਵੀ ਯਾਰ ਪਤਾ ਨਹੀਂ ਕੀ ਪਾ ਰਿਹਾ ਮੈਂ, ਪਤਾ ਨਹੀਂ ਲੋਕੀ ਕੀ ਸਮਝਣਗੇ, ਕੀ ਨਹੀਂ ਸਮਝਣਗੇ।
ਜੀ ਜੀ। ਜੀ ਕੀ ਪਾ ਰਿਹਾ ਜੀ।
ਇੱਕ ਵਾਰ ਤੁਹਾਡੀ ਉਹ ਚੀਜ਼ ਅਪਰੂਵ ਹੋ ਜੇ, ਆਡੀਅੰਸ ਨੇ ਅਪਰੂਵ ਕਰਤੀ ਵੀ ਆਹ ਚੀਜ਼ ਤਾਂ ਘੈਂਟ ਹੈ ਯਾਰ, ਤੂੰ ਪਾ, ਉਸ ਤੋਂ ਬਾਅਦ ਐਂ ਹੋ ਜਾਂਦਾ ਵੀ ਯਾਰ ਚੀਜ਼ ਤਾਂ ਠੀਕ ਹੀ ਹੈ।
ਹੂੰ ਘੈਂਟ ਆ ਜੀ। ਜੀ
ਅਤੇ ਉਸ ਤੋਂ ਬਾਅਦ ਤੁਹਾਨੂੰ ਆਪਣੇ ਕੰਟੈਂਟ 'ਤੇ, ਆਪਣੀ ਚੀਜ਼ 'ਤੇ ਕੌਨਫੀਡੈਂਸ ਆ ਜਾਂਦਾ।
ਜੀ।
ਉਸ ਤੋਂ ਬਾਅਦ ਇੱਦਾਂ ਨਹੀਂ ਲੱਗਦਾ ਵੀ ਯਾਰ ਘਰ ਦੇ ਕੀ ਸੋਚਣਗੇ। ਘਰਦਿਆਂ ਨੂੰ ਵੀ ਕੌਨਫੀਡੈਂਸ ਆ ਜਾਂਦਾ ਵੀ ਯਾਰ ਇੰਨੀ ਚੱਲ ਰਹੀ ਹੈ ਤਾਂ ਕੁਛ ਨਾ ਕੁਛ ਤਾਂ ਹੋਏਗਾ ਇਹਦੇ 'ਚ ਜਿਹੜਾ ਲੋਕੀ ਦੇਖ ਰਹੇ ਨੇ।
ਬਿਲਕੁਲ। ਅਸੀਂ ਨਾ।